ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚੈਨਲ YouTube ਵਾਲੇ ਫਾਰਮਰ ਦੇਖ ਰਹੇ ਹੋ ਜੀ। ਮੌਸਮ ਦੀ ਜਾਣਕਾਰੀ ਲੈ ਕੇ ਹਾਜ਼ਰ ਹੋਏ ਹਾਂ। ਅੱਜ ਰਾਤ ਪੰਜਾਬ ਦਾ ਮੌਸਮ ਕਿਵੇਂ ਦਾ ਰਹੇਗਾ, ਕੀ ਹਾਲਾਤ ਨੇ ਮੌਸਮ ਦੇ, ਧੁੰਦ, ਬੱਦਲਵਾਈ ਤੇ ਮੀਂਹ ਦੀ ਜੋ ਅਪਡੇਟ ਆ ਰਹੀ ਹੈ ਤਾਂ ਕਿਸ ਤਰੀਕੇ ਦੀ ਅਪਡੇਟ ਹੈ, ਕਿਉਂਕਿ ਪੰਜਾਬ ਦੇ ਵਿੱਚ ਪਹਾੜੀ ਖੇਤਰਾਂ ਵੱਲੋਂ ਸਿਸਟਮ ਆ ਰਹੇ ਨੇ, ਪੱਛਮੀ ਸਿਸਟਮ ਵੀ ਬਣ ਰਿਹਾ ਹੈ, ਮੈਦਾਨੀ ਇਲਾਕਿਆਂ ਦੇ ਵਿਚਕਾਰ ਵੀ ਸਿਸਟਮ ਬਣ ਰਹੇ ਨੇ, ਜੋ ਕਿ ਪੰਜਾਬ ਵਿੱਚ ਹਲਕੀ ਦਰਮਿਆਨੀ ਮੀਂਹ ਦੀ ਸੰਭਾਵਨਾ ਕੱਲ੍ਹ ਤੋਂ ਬਣਦੀ ਹੋਈ ਦਿਖਾਈ ਦੇਵੇਗੀ। ਅੱਜ ਰਾਤ ਥੋੜ੍ਹਾ ਜਿਹਾ ਗੁੰਮਸੁੰਮ ਵਾਲਾ ਮਾਹੌਲ ਕਹਿ ਸਕਦੇ ਹਾਂ, ਧੁੰਦ ਅਤੇ ਬੱਦਲਵਾਈ ਦਾ ਦੇਖਣ ਨੂੰ ਮਿਲੇਗਾ। ਆਸਮਾਨ ਵੈਸੇ ਤਾਂ ਸਾਫ਼ ਹੋਵੇਗਾ, ਪਰ ਹਲਕਾ ਦਰਮਿਆਨਾ ਧੁੰਦ ਪੈਣ ਦੇ ਨਾਲ ਮੌਸਮ ਜਿਹੜਾ ਥੋੜ੍ਹਾ ਜਿਹਾ ਕਿਤੇ ਨਾ ਕਿਤੇ ਆਪਾਂ ਕਹਿ ਸਕਦੇ ਹਾਂ ਕਿ ਮੀਂਹ ਦੇ ਹਾਲਾਤਾਂ ਵਰਗਾ ਬਣਦਾ ਹੋਇਆ ਦਿਖਾਈ ਦੇਵੇਗਾ। ਗੱਲ ਕੀਤੀ ਜਾਵੇ ਤਾਪਮਾਨ ਦੀ, ਤਾਪਮਾਨ 10 ਤੋਂ ਲੈ ਕੇ 8 ਡਿਗਰੀ ਦੇ ਵਿਚਕਾਰ ਰਹਿਣਗੇ। ਠੰਡ ਦੀ ਹਵਾ ਵੀ ਦੇਖਣ ਨੂੰ ਮਿਲੇਗੀ, ਠੰਡੀ ਹਵਾ ਪੰਜਾਬ ਦੇ ਵਿੱਚ ਚੱਲਦੀ ਹੋਈ ਦਿਖਾਈ ਦੇਵੇਗੀ, ਜਿਸ ਦੇ ਨਾਲ ਪੰਜਾਬ ਦੇ ਵਿੱਚ ਥੋੜ੍ਹੀ ਬਹੁਤੀ ਕਹਿ ਦਈਏ ਸਵੇਰ ਦੇ ਸਮੇਂ ਧੁੰਦ ਦੇ ਹਾਲਾਤ ਬਣਦੇ ਹੋਏ ਦਿਖਾਈ ਦੇ ਸਕਦੇ ਨੇ। ਅੱਜ ਰਾਤ ਫਿਲਹਾਲ ਮੀਂਹ ਦੀ ਕੋਈ ਅਪਡੇਟ ਨਹੀਂ ਹੈ, ਪਰ ਕੱਲ੍ਹ ਤੋਂ ਪੰਜਾਬ ਦੇ ਬਹੁਤੇ ਹਿੱਸਿਆਂ ਵਿੱਚ ਮੀਂਹ ਹੋ ਸਕਦਾ, ਜਿਹਦੇ ਵਿੱਚ ਮਾਝਾ ਅਤੇ ਦੁਆਬੇ ਦਾ ਇਲਾਕਾ ਆ ਰਿਹਾ, ਜਿਹਦੇ ਵਿੱਚ ਦੇਖਣ ਨੂੰ ਮਿਲੇਗਾ ਕਿ ਅੰਮ੍ਰਿਤਸਰ, ਤਰਨਤਾਰਨ, ਗੁਰਦਾਸਪੁਰ, ਹੁਸ਼ਿਆਰਪੁਰ, ਰੂਪਨਗਰ, ਨੰਗਲ, ਅਨੰਦਪੁਰ ਸਾਹਿਬ, ਬਲਾਚੌਰ, ਕੁਰਾਲੀ, ਮੋਹਾਲੀ, ਮੋਰਿੰਡਾ, ਚੰਡੀਗੜ੍ਹ, ਫਤਿਹਗੜ੍ਹ ਸਾਹਿਬ, ਪਟਿਆਲਾ ਬੈਲਟ ਜਿਹੜੀ ਆ ਉਹ ਮੀਂਹ ਦੇ ਵਿੱਚ ਸਾਨੂੰ ਕੱਲ੍ਹ ਨੂੰ ਕਿਤੇ ਨਾ ਕਿਤੇ ਆਉਂਦੀ ਦਿਖਾਈ ਦੇ ਰਹੀ ਹੈ, ਜਿਹਦੇ ਬਾਰੇ ਹਲਕੇ ਤੋਂ ਦਰਮਿਆਨੇ ਮੀਂਹ ਦੀ ਅਪਡੇਟ ਸਾਨੂੰ ਲਗਾਤਾਰ ਮਿਲਦੀ ਰਹੀ ਹੈ ਤਾਂ ਤੁਹਾਡੇ ਤੱਕ ਅਸੀਂ ਪਹੁੰਚਦੀ ਕਰ ਚੁੱਕੇ ਹਾਂ। ਬਾਕੀ ਅੱਜ ਰਾਤ ਤਾਂ ਕੋਈ ਵੱਡੀ ਹਲਚਲ ਨਹੀਂ ਹੈ, ਬੂੰਦਾਬਾਂਦੀ, ਕਿਣਮਣ ਕਣੀ ਦੇ ਹਾਲਾਤ ਘੱਟ ਹੀ ਨੇ, ਪਰ ਧੁੰਦ ਅਤੇ ਬੱਦਲਵਾਈ ਦੇ ਹਾਲਾਤ ਲਗਾਤਾਰ ਬਣਦੇ ਹੋਏ ਦਿਖਾਈ ਦੇ ਰਹੇ ਨੇ। ਦਿਨ ਦੇ ਸਮੇਂ ਚੰਗੀ ਧੁੱਪ ਵੀ ਲੱਗੀ ਹੈ, ਸਵੇਰ ਦੇ ਸਮੇਂ ਧੁੰਦ ਦੇ ਹਾਲਾਤ ਸਨ, ਪਰ ਧੁੱਪ ਲੱਗਣ ਦੇ ਕਾਰਨ ਤਾਪਮਾਨ ਥੋੜ੍ਹੇ ਜਿਹੇ ਵੱਧ ਚੁੱਕੇ ਨੇ। ਤੁਹਾਡੇ ਇਲਾਕੇ ਵਿੱਚ ਮੌਸਮ ਦੇ ਕੀ ਹਾਲਾਤ ਨੇ, ਕਮੈਂਟ ਕਰਕੇ ਦੱਸ ਦਿਓ। ਚੈਨਲ 'ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ ਤਾਂ ਚੈਨਲ ਸਬਸਕ੍ਰਾਈਬ ਵੀ ਕਰ ਦਿਓ। ਅੱਜ ਰਾਤ ਓਵਰਆਲ ਮੌਸਮ ਠੀਕ ਹੈ, ਕੋਈ ਵੱਡੀ ਹਲਚਲ ਨਹੀਂ ਹੈ, ਪਰ ਆਉਂਦੇ ਕੱਲ੍ਹ ਨੂੰ ਥੋੜ੍ਹੇ ਬਹੁਤੇ ਹਾਲਾਤ ਜਿਹੜੇ ਨੇ ਉਹ ਬਣਦੇ ਹੋਏ ਦਿਖਾਈ ਦੇ ਰਹੇ ਨੇ ਮੀਂਹ ਦੇ, ਜਿਹਦੇ ਬਾਰੇ ਤੁਹਾਨੂੰ ਅਸੀਂ ਲਗਾਤਾਰ ਅਪਡੇਟ ਦੇ ਰਹੇ ਹਾਂ। ਤਾਂ ਹੀ ਰਿਕੁਐਸਟ ਕਰਦੇ ਹਾਂ ਕਿ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਕਿ ਮੀਂਹ ਦੀ ਕੋਈ ਵੀ ਅਪਡੇਟ ਹੋਵੇ ਤੁਹਾਡੇ ਤੱਕ ਜਾਣਕਾਰੀ ਸਭ ਤੋਂ ਪਹਿਲਾਂ ਪਹੁੰਚਦੀ ਹੋ ਸਕੇ। ਇਹ ਸੀ ਜੀ ਅਪਡੇਟ ਅੱਜ ਰਾਤ ਦੇ ਮੌਸਮ ਦੀ। ਚੈਨਲ YouTube ਵਾਲੇ ਫਾਰਮਰ ਨੂੰ ਸਬਸਕ੍ਰਾਈਬ ਕਰ ਲਓ ਤਾਂ ਕਿ ਮੌਸਮ ਦੀ ਹਰੇਕ ਜਿਹੜੀ ਕੱਲ੍ਹ ਦੀ ਜਾਣਕਾਰੀ ਹੈ ਜਾਂ ਅਗੇਤੀ ਕੋਈ ਵੀ ਜਾਣਕਾਰੀ ਹੋਵੇ ਤੁਹਾਡੇ ਤੱਕ ਸਮੇਂ ਸਿਰ ਪਹੁੰਚ ਸਕੇ। ਧੰਨਵਾਦ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ।